ਅਦਰ ਐਨੀਮਲਸ ਲਈ ਥੋੜਾ ਅਗਰੈਸਿਵ ਆ।
ਓਕੇ।
ਜਿਵੇਂ ਹੁਣ ਡੌਗਸ ਦੇਖ ਰਿਹਾ, ਉਹਨਾਂ ਲਈ ਥੋੜਾ ਜਿਹਾ ਅਗਰੈਸ਼ਨ ਆ ਜਾਂਦਾ ਇਹਦੇ ਵਿੱਚ।
ਓਕੇ, ਠੀਕ ਹੈ। ਕੀ ਡਾਈਟ ਦੇ ਰਹੇ ਹੋ?
ਡਾਈਟ ਇਹਨੂੰ ਸਰ ਸਵੇਰੇ ਦੇ ਰਿਹਾ ਫੀਡ ਰਾਇਲ ਕੈਨਨ, ਤੇ ਦੁਪਹਿਰੇ ਇਹਨੂੰ ਚਾਵਲ ਤੇ ਚਿਕਨ ਹੋ ਗਿਆ, ਸ਼ਾਮ ਨੂੰ ਕਦੇ ਬੜੀਆਂ ਹੋ ਗਈਆਂ ਤੇ ਚਾਵਲ ਹੋ ਗਏ।
ਹੂੰ ਹੂੰ ਓਕੇ, ਠੀਕ ਹੈ। ਠੀਕ ਹੈ।
ਰੋਟੀ ਨਹੀਂ ਦੇ ਰਹੇ, ਕਣਕ ਬਿਲਕੁਲ ਨਹੀਂ। ਪਹਿਲਾਂ ਇਹਨਾਂ ਨੇ ਪਹਿਲੇ ਲੀਟਰ ਦੇ ਵਿੱਚ 8 ਦਿੱਤੇ ਸੀ, ਦੂਜੇ 'ਚ ਵੀ 8 ਦਿੱਤੇ ਆ।
ਓਕੇ ਓਕੇ।
ਹਾਂਜੀ
ਇਹਦਾ ਮਤਲਬ ਆ ਜਿਹੜੇ ਅੱਗੇ ਇਹਨਾਂ ਨੇ ਤੁਸੀਂ ਕਟਿੰਗ ਕੀਤੀ ਹੋਈ ਹੈ ਨਾ, ਇਹ ਕਿੰਨੇ ਕੁ ਵੱਧ ਜਾਂਦੇ ਅੱਗੇ?
ਹਾਂਜੀ ਹਾਂਜੀ। ਇਹਦਾ ਅੱਖਾਂ ਨਹੀਂ ਦਿਖਦੀਆਂ, ਇਹਨੇ ਵੱਜ ਜਾਂਦੇ ਆ ਜੀ।
ਅੱਛਾ, ਇਹਦੇ ਬਾਰੇ ਤੁਸੀਂ ਥੋੜੀ ਮੋਟੀ ਸਟੱਡੀ ਜਾਂ ਜਾਣਕਾਰੀ ਲੈਤੀ ਵੀ ਇਹਦਾ ਜਿਹੜਾ ਕੋਟ ਹੈ ਉਹਦੀ ਲੈਂਥ ਕਿੰਨੀ ਹੋ ਜਾਂਦੀ ਹੈ?
ਹਾਂਜੀ। ਕੋਟ ਦੀ ਲੈਂਥ ਸਰ ਇਹਦੀ ਜਿਹੜਾ ਫੇਸ ਤੋਂ ਆ, ਅੱਖਾਂ ਦਿਖਣੀਆਂ ਬੰਦ ਹੋ ਜਾਂਦੀਆਂ ਤੇ ਇਹਦੇ ਚੈਸਟ ਵਾਲੇ ਵਾਲ ਇੱਥੇ ਤੱਕ ਆ ਜਾਂਦੇ ਆ, ਥੱਲੇ ਤੱਕ।
ਹਾਂਜੀ ਹਾਂਜੀ। ਮੰਨ ਲਓ ਆ
ਬਾਕੀ ਕਿਉਂਕਿ ਤਕਰੀਬਨ ਆਪਣੇ ਇੱਧਰ ਗਰਮੀ ਆ, ਅਸੀਂ ਮਾਰਚ ਵਿੱਚ ਇਹਦੀ ਥੋੜੀ ਥੋੜੀ ਟ੍ਰਿਮਿੰਗ ਕਰ ਦਿੰਦੇ ਆ।
ਹਾਂਜੀ, ਕਰਾ ਦਿੰਦੇ। ਹਾਂਜੀ ਮਿੱਤਰੋ, ਖੜੇ ਅੱਜ ਅਸੀਂ ਨਵਾਂ ਸ਼ਹਿਰ ਹੰਸਰੋ ਦੇ ਵਿੱਚ, ਜਿੱਥੇ ਡੌਗ ਸ਼ੋਅ ਹੋ ਰਿਹਾ, ਤੇ ਵੀਰ ਆਏ ਨੇ।
ਸੈਟ ਹੋ ਗਈ, ਸੈਟ
ਇਹਨਾਂ ਕੋਲ ਇੱਕ ਵੱਖਰੀ ਜੀ ਬਰੀਡ ਆ, ਤੁਸੀਂ ਸ਼ਾਇਦ ਪਹਿਲੀ ਵਾਰੀ ਦੇਖੋਗੇ। ਪਹਿਲਾਂ ਮੈਂ ਤੁਹਾਨੂੰ ਬਰੀਡ ਦਿਖਾਉਣਾ, ਫਿਰ ਆਪਾਂ ਗੱਲਬਾਤ ਕਰਾਂਗੇ, ਪੂਰੀ ਜਾਣਕਾਰੀ ਲੈਂਦੇ ਹਾਂ ਕਿਹੜੀ ਬਰੀਡ ਆ। ਆ ਦਿਖਾ ਵੀ ਇਹਨੂੰ ਮਾੜਾ ਜਿਹਾ, ਇਹਦਾ ਘੁਮਾਇਓ ਉਹਨੂੰ ਥੋੜ੍ਹਾ, ਪਹਿਲਾਂ ਚੰਗੀ ਤਰ੍ਹਾਂ ਦੇਖ ਲਓ। ਆਹ ਦੇਖੋ, ਇੱਕ ਬੱਕਰੀ ਦੀ ਕੁਆਲਿਟੀ ਹੈ। ਇਹਦੇ ਜਿਹੜਾ ਹੇਅਰ ਕੋਡ ਹੈ ਮਤਲਬ ਅਦਰ ਡੌਗ ਦੇ ਨਾਲੋਂ ਬਹੁਤ ਹੀ ਵੱਖਰਾ ਹੈ। ਰੋਕੀ ਮਾੜਾ ਜਿਹਾ। ਇਹਦਾ ਜਿਹੜਾ ਫੇਸ ਹੈ ਉਹ ਦੇਖੋ, ਜਿੱਦਾਂ ਨਾ ਇੱਕ ਤੁਸੀਂ ਸਿਡਜੂ ਡੌਗ ਦੇਖਿਆ ਹੋਣਾ, ਨਿੱਕਾ ਜਿਹਾ ਹੁੰਦਾ, ਲੱਗਦਾ ਉਦਾਂ ਦਾ, ਪਰ ਇਹਦਾ ਜਿਹੜਾ ਸਟਰਕਚਰ ਹੈ ਬਹੁਤ ਹੀ ਵੱਖਰਾ ਹੀ ਹੈ।
ਓਏ,
ਇਹਨੂੰ ਬਹਿ ਕੇ ਬਣਾ ਵੀ ਥੋੜਾ ਜਿਹਾ।
ਸਿਟ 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 ਸਿਟ।
ਇਹ ਹਾਂ, ਇਸ ਐਂਗਲ ਤੇ। ਹਾਂ, ਆਹ ਦੇਖੋ, ਬਹੁਤ ਹੀ ਵੱਖਰੀ ਜਿਹੀ ਬਰੀਡ ਆ। ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ, ਕਰਦੇ ਆ ਤੁਹਾਡੇ ਨਾਲ ਸਾਂਝੀ। ਤੇ ਵੀਰ ਕਿੱਥੋਂ ਆਏ ਨੇ, ਕਿੱਦਾਂ ਦੀ ਬਰੀਡ ਆ, ਸਾਰੀ ਜਾਣਕਾਰੀ ਆਪਾਂ ਇਹਨਾਂ ਤੋਂ ਲੈਂਦੇ ਆ। ਵੀਰ ਜੀ, ਕੀ ਹਾਲ ਚਾਲ ਹੈ?
ਹਾਂਜੀ ਵਧੀਆ ਜੀ, ਵਧੀਆ ਵਧੀਆ, ਬਸ ਵਧੀਆ ਜੀ।
ਹੋਰ ਸੁਣਾਓ। ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਬਾਈ ਆਪਣੇ ਚੈਨਲ ਤੇ ਤੁਹਾਡਾ RTV NEELOWAL ਦੇ ਉੱਤੇ।
Thank you, thank you.
ਤੇ ਵੀਰੇ ਆਪਾਂ ਕਿੱਥੋਂ ਆਏ ਆ?
Machhiwara Sahib ਤੋਂ ਜੀ।
ਮਾਛੀਵਾੜਾ ਤੋਂ।
ਹਾਂਜੀ
ਵਾਹ ਜੀ ਵਾਹ। ਤੇ ਜਿਹੜਾ ਡੌਗ ਲੈ ਕੇ ਆਪਾਂ ਸ਼ੋਅ ਦੇ ਵਿੱਚ ਲਾਣਾ, ਇਹ ਕਿਹੜੀ ਬਰੀਡ ਆ ਵੀਰੇ?
ਹਾਂਜੀ ਹਾਂਜੀ ਹਾਂਜੀ। ਇਹ tibetan terrier ਆ ਜੀ।
Tibetan terrier.
ਹਾਂਜੀ।
ਦੇਖੋ, ਮੈਂ ਪਹਿਲੀ ਵਾਰੀ ਦੇਖਿਆ, ਮੈਂ ਤੁਹਾਨੂੰ ਕਹਦਾ ਬਹੁਤ ਵਾਰੀ ਮੈਂ ਸ਼ੋਆਂ ਦੇ ਵਿੱਚ ਆਇਆ, ਪਰ ਇਹ ਬਰੀਡ ਅੱਜ ਆਪਾਂ ਪਹਿਲੀ ਵਾਰੀ ਦੇਖੀ ਇੱਥੇ।
ਅੱਛਾ ਜੀ। ਹਾਂਜੀ।
ਤੇ ਕਿੰਨੇ ਚਿਰ ਤੋਂ ਤੁਸੀਂ ਇਹਨੂੰ ਪਾਲ ਰਹੇ ਹੋਗੇ?
ਇਹ ਆਪਣੇ ਕੋਲ 3 3.5 ਸਾਲ ਤੋਂ ਹੈ ਜੀ। ਇਹਨਾਂ ਦਾ ਪੇਅਰ ਹੈ, ਮੇਲ ਫੀਮੇਲ ਦੋਨੋਂ ਆ।
ਓਕੇ। ਅੱਛਾ, ਇਹਨਾਂ ਦੇ ਮਦਰ ਫਾਦਰ ਤੁਹਾਡੇ ਕੋਲੇ ਨੇ?
ਨਹੀਂ, ਇਹਨਾਂ ਦੇ ਮਦਰ ਫਾਦਰ ਨਹੀਂ, ਇਹ ਛੋਟਾ ਹੁੰਦਾ ਲੈ ਕੇ ਆਉਂਦਾ ਸੀ ਅਸੀਂ, ਅੱਖਾਂ ਬੰਦ ਸੀ।
ਅੱਛਾ, ਓਕੇ।
ਹਾਂਜੀ। ਮਦਰ ਫਾਦਰ ਇਹਦਾ ਆਪਣਾ ਫਰੈਂਡ ਆ ਆਪਣਾ ਸੀਗਾ, ਮਨਾਲੀ ਤੋਂ ਅੱਗੇ ਥੋੜਾ ਜਿਹਾ ਪਿੰਡ ਆ ਫਰੈਂਡ ਦਾ, ਉਹਨਾਂ ਤੋਂ ਲੈ ਕੇ ਆਏ ਸੀ ਅਸੀਂ।
ਕਿੱਥੋਂ ਲੈ ਕੇ ਆਏ ਹੋ ਤੁਸੀਂ? ਓਕੇ ਓਕੇ।
ਹਾਂਜੀ।
ਕਿੱਦਾਂ ਦਾ ਸੁਭਾਅ ਹੁੰਦਾ ਇਹਦਾ?
ਸੁਭਾਅ ਇਹਦਾ ਵੈਸੇ ਤਾਂ ਬਹੁਤ ਵਧੀਆ, ਸ਼ਾਂਤ ਹੈ ਜੀ।
ਹੂੰ
ਗਾਰਡ ਡੌਗ ਆ, ਜਿੱਥੇ ਇਹਨੂੰ ਮਾਲਕ ਲਈ ਜਾਂ ਕੋਈ ਆਪਣੀ ਟੈਰੀਟਰੀ ਲਈ ਖਤਰਾ ਲੱਗੇ, ਉੱਥੇ ਬਹੁਤ ਵਧੀਆ ਮਤਲਬ ਕਰਦਾ।
ਹੂੰ। ਅੱਛਾ, ਘਰੇ ਕਿੱਦਾਂ ਰਹਿੰਦਾ ਬਾਈ?
ਘਰੇ ਤਾਂ ਬੱਚਿਆਂ ਨਾਲ ਖੇਲਦਾ ਜੀ ਪੂਰਾ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਜੀ।
ਘਰੇ ਕੋਈ ਦਿੱਕਤ ਨਹੀਂ? ਮਤਲਬ ਇਹਦਾ ਦੇਖਣ ਨੂੰ ਡਰਾਵਣਾ ਜਿਹਾ ਲੱਗ ਰਿਹਾ।
ਇਹ ਹੁਣ ਪਤਾ ਕੀ ਹੈ, ਇੱਕ ਇਹਦਾ ਅਦਰ ਐਨੀਮਲਸ ਲਈ ਥੋੜਾ ਅਗਰੈਸਿਵ ਆ।
ਓਕੇ ਓਕੇ,
ਜਿਵੇਂ ਹੁਣ ਡੌਗਸ ਦੇਖ ਰਿਹਾ, ਉਹਨਾਂ ਲਈ ਥੋੜਾ ਜਿਹਾ ਅਗਰੈਸ਼ਨ ਆ ਜਾਂਦਾ ਇਹਦੇ ਵਿੱਚ।
ਠੀਕ ਹੈ।
ਕੀ ਡਾਈਟ ਦੇ ਰਹੇ ਹੋ?
ਡਾਈਟ ਇਹਨੂੰ ਸਰ ਸਵੇਰੇ ਦੇ ਰਿਹਾ ਫੀਡ ਰਾਇਲ ਕੈਨਨ, ਤੇ ਦੁਪਹਿਰੇ ਇਹਨੂੰ ਚਾਵਲ ਤੇ ਚਿਕਨ ਹੋ ਗਿਆ,
ਦੇ ਨਾਲ
ਠੀਕ ਹੈ।
ਸ਼ਾਮ ਨੂੰ ਕਦੇ ਬੜੀਆਂ ਹੋ ਗਈਆਂ ਤੇ ਚਾਵਲ ਹੋ ਗਏ।
ਠੀਕ ਹੈ।
ਰੋਟੀ ਨਹੀਂ ਦੇ ਰਹੇ, ਕਣਕ ਬਿਲਕੁਲ ਨਹੀਂ।
ਤੇ ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਦਾ ਵੀ ਜਿੱਦਾਂ ਜੱਗ ਬਲੱਡ ਹੈ, ਉਹ ਇੱਕ ਕਹਿੰਦਾ ਵੀ ਮੈਨੂੰ ਬਹੁਤ ਸੋਹਣਾ ਜਿਹਾ ਡੌਗ ਚਾਹੀਦਾ ਹੈ ਨਾ, ਐਦਾਂ ਦਾ ਪੂਰਾ ਜਿਹੜਾ ਲੋਕ ਨੂੰ ਐਂ ਦੇਖਣ ਵੀ ਯਾਰ ਕਿਆ ਬਾਤ ਹੈ ਇੱਦਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਰ ਤੁਸੀਂ ਕਿ ਇਦਾਂ ਦਾ ਵੱਖਰੀ ਇਹ ਕਿਉਂ ਚੂਜ਼ ਕੀਤਾ ਇਹ?
ਇਹ ਬਸ ਜੀ ਮੈਨੂੰ ਇੱਕ ਤਾਂ ਥੋੜਾ ਬੜੇ ਬਾਲ ਵਾਲੀ ਬਰੀਡ ਵਧੀਆ ਲੱਗਦੀ ਆ, ਹੇਅਰ ਕੋਟ ਵਾਲੀ ਬਰੀਡ।
ਕੀ ਦੇਖਿਆ ਤੁਸੀਂ ਨੇ ਉਹ ਦੱਸੋ। ਅੱਛਾ, ਜਿਹੜੀ ਹੇਅਰ ਕੋਟ ਵਾਲੀ ਜ਼ਿਆਦਾ।
ਦੂਸਰਾ ਇਹਦੀ ਜਿਹੜੀ ਹੈਗੀ ਆ ਕੁਆਲਿਟੀ, ਇਹਦਾ ਜਿਹੜਾ ਗਾਰਡ ਕਰਨ ਦਾ ਹੈਗਾ ਆਪਣੀ ਟੈਰੀਟਰੀ ਨੂੰ ਬਚਾਉਣ ਦਾ, ਉਹ ਬਹੁਤ ਵਧੀਆ ਲੱਗਿਆ ਸੀ ਮੈਨੂੰ।
ਓਕੇ, ਠੀਕ ਹੈ।
ਜਿੰਨਾ ਮੈਂ ਘਰ ਗਿਆ ਸੀ, ਮੈਂ ਉੱਥੇ ਦੇਖਿਆ, ਇੱਕ ਤਾਂ ਫਰੈਂਡਲੀ ਬਹੁਤ ਛੇਤੀ ਹੋ ਜਾਂਦਾ।
ਓਕੇ,
ਤੁਸੀਂ 15 ਕੁ ਮਿੰਟ ਕੋਲ ਖੜੋਗੇ, ਫਿਰ ਇਹ ਤੁਹਾਡੇ ਨਾਲ ਪੂਰਾ ਫਰੈਂਡਲੀ ਆ। ਜੇ ਤੁਸੀਂ ਇਕੱਲੇ ਆ ਕੇ ਖੜੋਗੇ ਘਰ ਦੇ ਵਿੱਚ, ਫਿਰ ਥੋੜਾ ਜਿਹਾ ਇਹ ਦੱਸਦਾ ਵੀ ਕੋਈ ਓਪਰਾ ਬੰਦਾ ਆਇਆ।
ਠੀਕ ਹੈ।
ਪਰ ਇੱਕ ਵਾਰ ਮਿਲ ਲਿਆ, ਮੁੜ ਕੇ ਭੁੱਲਦਾ ਨਹੀਂ ਇਹ।
ਠੀਕ ਹੈ। ਅੱਛਾ,
ਹਾਂਜੀ,
ਬੱਚਿਆਂ ਨਾਲ ਬਹੁਤ ਜ਼ਿਆਦਾ
ਫਿਰ ਮਤਲਬ ਦੁਬਾਰਾ ਨਹੀਂ ਮਤਲਬ।
ਦੁਬਾਰਾ ਭੁੱਲਦਾ ਨਹੀਂ। ਇੱਕ ਵਾਰ ਕਿਸੇ ਨਾਲ ਫੈਮਿਲੀਅਰ ਕਰਾਤਾ ਅਸੀਂ, ਕਿਉਂਕਿ ਫਾਰਮ ਹਾਊਸ ਤੇ ਉੱਥੇ ਕਈ ਵਾਰੀ ਫਰੈਂਡਸ ਵੀ ਆਉਂਦੇ ਰਹਿੰਦੇ ਆ, ਰਿਸ਼ਤੇਦਾਰਾਂ ਦੇ, ਜਿਹਨੂੰ ਇੱਕ ਵਾਰੀ ਮਿਲ ਲੈਂਦਾ ਉਹਨੂੰ ਦੁਬਾਰਾ ਨਹੀਂ ਭੌਂਕਦਾ।
ਓਕੇ। ਇਹਦਾ ਹੋਰ ਵੀ ਇਦਾਂ ਦੇ ਡੌਗ ਤੁਹਾਡੇ ਕੋਲ ਹੈਗੇ?
ਹਾਂਜੀ, ਇਹਨਾਂ ਦੀ ਫੀਮੇਲ ਆ ਇੱਕ, ਤੇ ਇਹਨਾਂ ਦੇ ਬੱਚੇ ਵੀ ਆ।
ਅੱਛਾ, ਬੱਚੇ ਵੀ ਹੈਗੇ ਆ।
ਹਾਂਜੀ, ਬੱਚੇ ਹੁਣੇ ਜਸਟ ਅੱਖਾਂ ਖੁੱਲੀਆਂ ਹੀ ਆ, 15 ਕੁ ਦਿਨ ਦੇ ਹੋ ਗਏ ਬੱਚੇ।
ਮਤਲਬ ਇਹ ਪੇਅਰ ਦੀ ਬੱਚੇ ਆ ਤੁਹਾਡੇ ਕੋਲੇ?
ਹਾਂਜੀ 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 ਹਾਂਜੀ।
ਮਤਲਬ ਇਹ ਤੁਸੀਂ ਉਹ ਅਲੱਗ-ਅਲੱਗ ਲਾਈਨ ਦੇ ਲਏ ਹੋਏ ਆ ਕਿ ਕੋਈ
ਨਹੀਂ, ਇਹ ਇੱਕੋ ਲਾਈਨ ਦੇ ਸੀਗੇ, ਅੱਡ ਅੱਡ ਉੱਚੋਂ ਸੀਗੇ।
ਇੱਕੋ ਲਾਈਨ ਦੇ?
ਇਹ ਪਹਿਲਾਂ ਲੈ ਕੇ ਆਂਦਾ ਸੀ, ਫੀਮੇਲ ਬਾਅਦ ਚ ਲੈ ਕੇ ਆਉਂਦੀ ਸੀ।
ਓਕੇ ਓਕੇ, ਉਹ ਵੱਖਰੇ ਲੀਟਰ ਦੀ ਹੈ
ਉਹ ਫਾਦਰ ਡਿਫਰੈਂਟ ਸੀ ਉਹਦਾ।
ਉਹ ਬੱਕਰੀ ਲੀਟਰ, ਉਹਦਾ father different,
ਉਹਦਾ? Okay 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 okay, mother same.
ਹਾਂਜੀ, Mother ਸੀ।
mother same ਸੀਗੀ, ਫਾਦਰ ਡਿਫਰੈਂਟ।
ਮਤਲਬ ਇਦਾਂ ਬਰੀਡ ਤੇ ਕੋਈ ਅਸਰ ਤਾਂ ਨਹੀਂ ਪੈਂਦਾ ਉਹਦਾ?
ਨਹੀਂ, ਕੋਈ ਅਸਰ ਨਹੀਂ ਪਿਆ ਜੀ।
ਮਤਲਬ ਇਹਦੇ ਬੱਚੇ ਕਿੰਨੇ ਦੇ ਰਹੇ ਆ?
ਪਹਿਲਾਂ ਇਹਨਾਂ ਨੇ ਪਹਿਲੇ ਲੀਟਰ ਦੇ ਵਿੱਚ 8 ਦਿੱਤੇ ਸੀ, ਦੂਜੇ 'ਚ ਵੀ 8 ਦਿੱਤੇ ਆ।
ਓਕੇ ਓਕੇ।
ਹਾਂਜੀ
ਤੁਸੀਂ ਜਦੋਂ ਪਹਿਲੀ ਵਾਰੀ ਇਦਾਂ ਦਾ ਮੇਲ ਲਿਆ, ਫੀਮੇਲ ਲਈ ਸੀ ਇਹ ਵਾਲਾ?
ਹਾਂਜੀ। ਨਹੀਂ, ਪਹਿਲਾਂ ਮੇਲ ਲੈ ਕੇ ਆਂਦਾ ਸੀ। ਹਾਂਜੀ।
ਅੱਛਾ, ਕਿੰਨੇ ਰੁਪਏ ਲਾਏ ਫਿਰ ਇਹ ਤੇ?
ਇਹ ਸ਼ੌਂਕ ਦਾ ਜੀ ਕੋਈ ਮੁੱਲ ਨਹੀਂ।
ਅੱਛਾ, ਫਿਰ ਵੀ
ਇਹ ਅਸੀਂ ਉਹਨਾਂ ਨੂੰ ਦੇ ਕੇ ਆਏ ਸੀਗੇ ਜੀ 60,000 ਦੋਨਾਂ ਦਾ।
ਬੱਲੇ, ਉਸ ਟਾਈਮ ਮਤਲਬ ਤੁਹਾਨੂੰ ਇਦਾਂ ਨਹੀਂ ਕਹਿੰਦੇ ਯਾਰ ਕੀ ਕੀ ਰਿਸ਼ਤੇਦਾਰ ਰੱਖ ਰੱਖਿਆ ਤੁਸੀਂ ਨੇ?
ਹਾਂਜੀ ਹਾਂਜੀ। ਪਰ ਉਹ ਤਾਂ ਕੁਝ ਵੀ ਨਹੀਂ ਉਹਦੇ ਵਿੱਚ ਤਾਂ, ਜਿਹੜਾ ਆਪਾਂ ਹੁਣ ਇਹਨਾਂ ਨੂੰ ਜਦ ਪਾਲਣਾ ਆ, ਖੁਰਾਕ ਦੇਣੀ ਆ।
ਹਾਂ ਹਾਂ
ਤੇ ਦੇਖੋ, ਜੇ ਆਪਾਂ ਇਹਦੀ ਕੁਆਲਿਟੀ ਚਾਹੁੰਦੇ ਆ ਤਾਂ ਖੁਰਾਕ ਤਾਂ ਦੇਣੀ ਪੈਂਦੀ ਆ।
ਹਾਂ, ਬਿਲਕੁਲ। ਇਹਦੇ ਹੁਣ ਬਾਕੀ ਡਾਈਟ ਕੀ ਦੇ ਰਹੇ ਹੋ, ਜਿਹੜੀ ਨਾਰਮਲ ਡਾਈਟ ਆ ਉਹ ਦੱਸੋ ਪਹਿਲਾਂ।
ਨਾਰਮਲ ਡਾਈਟ ਫੀਡ ਹੋ ਗਈ ਜੀ।
ਓਕੇ
ਫੀਡ ਦੇ ਵਿੱਚ ਅੰਡਾ ਪਾ ਦਈਦਾ ਕਦੇ ਕੱਚਾ ਜਾਂ ਦੁੱਧ ਪਾ ਦਈਦਾ, ਅਲਟਰਨੇਟ ਡੇਜ਼ ਦੇ ਵਿੱਚ ਚੇਂਜ ਕਰਦੇ ਰਹੀਦਾ।
ਓਕੇ ਓਕੇ, ਜਿਹੜਾ ਚੱਲਦਾ ਰਹਿੰਦਾ
ਚਾਵਲ ਦੇ ਨਾਲ ਸੋਇਆਬੀਨ, ਚਾਵਲ ਨਾਲ ਚਿਕਨ, ਫਿਸ਼।
Normal rice
ਉਹ ਚੱਲੀ ਜਾਂਦਾ।
ਹਾਂਜੀ।
ਮੰਨ ਲਓ ਫਿਸ਼ ਦੇਣ ਦਾ ਕੀ ਕਾਰਨ ਆ? ਉਹ ਨਾਲੇ ਕੁੱਤੇ ਨੂੰ ਕਹਿੰਦੇ ਗਰਮੈਸ਼ ਹੁੰਦੀ ਆ, ਫਿਰ ਉਹ ਅਸਰ
ਫਿਸ਼ ਕੋਟ ਲਈ ਨਹੀਂ, ਕੋਟ ਲਈ ਕਹਿੰਦੇ ਵਧੀਆ ਹੁੰਦੀ ਹੈ ਜੀ।
ਕੋਟ ਵਾਸਤੇ?
ਹਾਂਜੀ।
ਠੀਕ ਹੈ, ਉਹ
ਸਰਦੀਆਂ 'ਚ ਜਿਵੇਂ ਫਿਸ਼ ਦਈਦੀ ਹੈ ਨਾ,
ਸਰਦੀਆਂ 'ਚ, ਗਰਮੀਆਂ 'ਚ ਨਹੀਂ।
ਕੱਲੀ ਸਰਦੀ ਹੈ।
ਸਰਦੀਆਂ 'ਚ, ਗਰਮੀਆਂ 'ਚ
ਓਕੇ।
ਗਰਮੀਆਂ ਦਾ ਚਿਕਨ ਵੀ ਘਟਾ ਦਈਦਾ ਨੇ, ਡਾਈਟ ਵੀ ਕਾਫੀ ਘਟਾ ਦਈਦੀ ਆ। ਗਰਮੀਆਂ ਤਾਂ ਦੋ ਟਾਈਮ ਕਰ ਦਈਦੀ ਆ, ਸਵੇਰੇ ਸ਼ਾਮ ਬਸ।
ਕੁਆਂਟੀਟੀ ਕਿੰਨੀ ਲੈ ਰਹੇ ਹੁਣ ਇਹ ਡਾਈਟ ਦੀ?
ਰਾਉਂਡ ਅਬਾਊਟ ਤੁਸੀਂ ਮੰਨ ਕੇ ਚੱਲੋ ਵੀ ਇੱਕ ਟਾਈਮ ਦੇ ਉੱਪਰ ਰਾਉਂਡ ਅਬਾਊਟ ਜੇ ਟੋਟਲ ਫੀਡ ਆਪਾਂ ਕੁਆਂਟੀਟੀ ਗਿਣ ਲਈਏ ਤਾਂ 1 kg ਦੇ ਰਾਉਂਡ,
ਡਾਈਟ ਦੀ ਸਰ।
1 kg।
750 grams ਤੋਂ ਲੈ ਕੇ 1 kg
Okay okay,
ਹਾਂਜੀ।
ਕੰਬਾਈਨਡ।
ਠੀਕ। ਤੇ ਇਹਦਾ ਜਿਹੜਾ ਪੱਪ ਹੁਣ ਤੁਹਾਡੇ ਕੋਲੇ ਕਿੰਨੀ ਏਜ ਦੇ ਹੋ ਗਏ?
ਇਹ ਜਿਹੜੇ ਪਪੀਜ਼ ਆ ਉਹ 15 ਕੁ ਦਿਨ ਦੇ ਆ।
15 ਕੁ ਦਿਨ ਦੇ ਹੋ ਗਏ ਆ।
ਹਾਂਜੀ।
ਜਿਹੜਾ ਇਹਦਾ ਪਹਿਲਾ ਲਿਟਰ ਹੈ,
ਉਹਦੇ ਵਿੱਚੋਂ ਦੋ ਪਏ ਆ, ਉਹ ਹੈਗੇ ਆ 8, 8.5, 9 ਮੰਥਸ ਦੇ ਆ। ਇੱਕ ਪੇਅਰ ਹੋਰ ਵੀ ਆ, ਹਾਂਜੀ।
ਪਹਿਲਾਂ ਵਾਲੇ ਲੀਟਰ ਦੇ ਕਿਹੜੇ ਕਿਹੜੇ ਕਲਰ ਪਏ ਆ ਤੁਹਾਡੇ ਕੋਲ ਉਹ ਬੱਚੇ?
ਉਹ ਬਲੈਕ ਕਲਰ ਚ ਹੈ ਜੀ। ਹਾਂਜੀ, ਜਿਹੜਾ ਪਹਿਲਾ ਪਿਆ।
ਜੈਡ ਬਲੈਕ ਆ ਜਾਂ ਮਿਕਸ?
ਨਹੀਂ, ਜਿਵੇਂ ਮਿਕਸ ਆ, ਬਲੈਕ ਬਰਾਊਨ।
Dotted black brown.
ਜਿਵੇਂ ਉਹਦੀ ਮਾਰਕਿੰਗ ਹੁੰਦੀ ਆ, ਆਈਬ੍ਰੋਜ਼ ਥੋੜੇ ਜਿਹੇ ਬਰਾਊਨ ਆ, ਲੱਤਾਂ ਵਾਈਟ ਤੇ ਬਰਾਊਨ ਜਿਹੀਆਂ ਆ।
ਓਕੇ, ਉਹ ਕੀ ਕਾਰਨ ਹੈ?
ਉਹ ਇਹਨਾਂ ਦੇ ਜਿੱਦਾਂ ਸਰ ਪਿੱਛੋਂ ਜੀਨਸ ਚ ਚੱਲੇ ਆਉਂਦੇ ਕਲਰ।
ਇਹਨਾਂ ਦੀ ਜੀਨਸ ਹੈ ਇਹਨਾਂ ਦੀ ਯੈਸ, ਟਿਬਟੀਅਨ ਜਿਹੜੇ ਟੈਰੀਅਰ ਡੌਗਸ ਹੈਗੇ ਆ, ਇਹਨਾਂ ਦੇ ਵਿੱਚ ਕੋਈ ਸਪੈਸੀਫਿਕ ਕਲਰ ਨਹੀਂ ਆਉਂਦਾ ਵੀ ਮਦਰ ਫਾਦਰ ਦਾ ਇਹ ਕਲਰ ਹੈ।
ਮਤਲਬ ਬਲੱਡ ਦੇ ਵਿੱਚ ਹੀ।
ਇਹਨਾਂ ਦੇ ਕਲਰਸ ਚੇਂਜ ਹੁੰਦੇ ਆ।
ਦੋ ਕੰਬੀਨੇਸ਼ਨ ਚ ਹੁੰਦੇ ਆ, ਸਿੰਗਲ ਕਲਰ ਚ ਨਹੀਂ ਹੁੰਦਾ। ਜਿਵੇਂ ਵਾਈਟ ਤੇ ਗੋਲਡਨ ਆ, ਮਦਰ ਵਾਈਟ ਤੇ ਬਲੈਕ, ਵਾਈਟ ਤੇ ਬਰਾਊਨ ਆ, ਕੋਈ
ਹਾਂ, ਵਿੱਚ ਇਹ ਗੋਲਡਨ ਆ ਰਿਹਾ। ਓਕੇ
ਹੁਣ ਜਿਹੜਾ ਇਸ ਟਾਈਮ ਇਹਨਾਂ ਦਾ ਕਰੰਟ ਲਿਟਰ ਹੈਗਾ ਆ,
ਵਾਈਟ ਬਲੈਕ ਹੁੰਦਾ ਥੋੜਾ ਜਿਹਾ।
ਜੀ,
ਕਰੰਟ ਲਿਟਰ ਦੇ ਵਿੱਚ ਤਿੰਨ ਪਪਸ ਹੈ, ਉਹ ਵਾਈਟ ਐਂਡ ਗੋਲਡਨ ਕੰਬੀਨੇਸ਼ਨ ਦੇ ਵਿੱਚ ਹੈ।
ਓਕੇ।
ਤਿੰਨ ਬਲੈਕ ਚ ਆ, ਦੋ ਵਾਈਟ ਚ ਆ।
ਦੋ ਪਪਸ ਹੈ, ਦੋ ਤਿੰਨ ਪਪ ਬਲੈਕ ਦੇ ਵਿੱਚ ਨੇ, ਦੋ ਵਾਈਟ।
ਫੀਮੇਲ ਦਾ ਕਲਰ ਕਿਹੜਾ? ਬਲੈਕ,
ਫੀਮੇਲ ਦਾ ਬਰਾਊਨ ਤੇ ਵਾਈਟ, ਹਲਕਾ ਜਿਹਾ ਵਿੱਚ ਬਲੈਕ ਸ਼ੇਡ ਵੀ ਹੈਗਾ।
ਬਰਾਊਨ white. Okay, brown white ਹੈ।
ਹਾਂਜੀ।
ਅੱਛਾ, ਫਿਰ ਫੀਮੇਲ ਤੁਸੀਂ ਉਹਦੀ ਕਿੰਨੀ ਪ੍ਰਾਈਸ ਲਾਤੀ?
ਫੀਮੇਲ ਤੋਂ ਦੋਨਾਂ ਦਾ ਇਕੱਠਾ ਹੀ ਦਿੱਤਾ ਸੀ।
ਅੱਛਾ, ਦੋਨੋਂ ਮਤਲਬ ਇਕੱਠਾ ਪੇਅਰ ਲਿਆ ਸੀ ਤੁਸੀਂ ਨੇ?
ਹਾਂਜੀ, ਮਤਲਬ ਦੂਸਰੀ ਵਾਰ ਉਹਨਾਂ ਨੇ ਸਾਡੇ ਤੋਂ ਪੇਮੈਂਟ ਨਹੀਂ ਸੀ ਲਈ।
ਲੈ ਨਹੀਂ ਗੱਲ ਮੁੱਕ ਗਈ, ਫਿਰ ਲਿਹਾਜ਼ ਪੈ ਗਈ ਤੁਹਾਡੀ, ਫਰਕ ਪੈ ਜਾਂਦਾ ਜਦੋਂ ਬੰਦਾ ਇੱਕ ਵਾਰੀ ਕਨੈਕਸ਼ਨ ਬਣਾ ਲੈਂਦਾ ਬੰਦੇ ਨਾਲ, ਹਨਾ?
ਹਾਂਜੀ। ਪਹਿਲੇ ਹਾਂ ਆੜੀ ਪਈ। ਹਾਂਜੀ। ਹਾਂਜੀ,
ਤਾਂ ਠੀਕ ਹੈ।
ਉਹ ਤਾਂ ਹੁਣ ਵੀ ਆਉਂਦਾ ਜਾਂਦੇ ਰਹਿੰਦੇ ਆ।
ਅੱਛਾ, ਇਹਦਾ ਮਤਲਬ ਆ ਜਿਹੜੇ ਅੱਗੇ ਇਹਨਾਂ ਨੇ ਤੁਸੀਂ ਕਟਿੰਗ ਕੀਤੀ ਹੋਈ ਹੈ ਨਾ, ਇਹ ਕਿੰਨੇ ਕੁ ਵੱਧ ਜਾਂਦੇ ਅੱਗੇ?
ਹਾਂਜੀ। ਹਾਂਜੀ। ਇਹਦਾ ਅੱਖਾਂ ਨਹੀਂ ਦਿਖਦੀਆਂ, ਇਹਨੇ ਵੱਜ ਜਾਂਦੇ ਆ ਜੀ।
ਅੱਛਾ, ਇਹਦੇ ਬਾਰੇ ਤੁਸੀਂ ਥੋੜੀ ਮੋਟੀ ਸਟੱਡੀ ਜਾਂ ਜਾਣਕਾਰੀ ਲੈਤੀ ਵੀ ਇਹਦਾ ਜਿਹੜਾ ਕੋਟ ਹੈ ਉਹਦੀ ਲੈਂਥ ਕਿੰਨੀ ਹੋ ਜਾਂਦੀ ਹੈ?
ਹਾਂਜੀ। ਕੋਟ ਦੀ ਲੈਂਥ ਸਰ ਇਹਦੀ ਜਿਹੜਾ ਫੇਸ ਤੋਂ ਆ, ਅੱਖਾਂ ਦਿਖਣੀਆਂ ਬੰਦ ਹੋ ਜਾਂਦੀਆਂ ਤੇ ਇਹਦੇ ਚੈਸਟ ਵਾਲੇ ਵਾਲ ਇੱਥੇ ਤੱਕ ਆ ਜਾਂਦੇ ਆ, ਥੱਲੇ ਤੱਕ।
ਹਾਂਜੀ ਹਾਂਜੀ,
ਬਾਕੀ ਕਿਉਂਕਿ ਤਕਰੀਬਨ ਆਪਣੇ ਇੱਧਰ ਗਰਮੀ ਆ, ਅਸੀਂ ਮਾਰਚ ਵਿੱਚ ਇਹਦੀ ਥੋੜੀ ਥੋੜੀ ਟ੍ਰਿਮਿੰਗ ਕਰ ਦਿੰਦੇ ਆ
ਮੰਨ ਲਓ ਅੱਜ ਹਾਂਜੀ ਕਰਾ ਦਿੰਦੇ ਹੋ।
ਇਹਦੇ ਕੋਲ ਲੈਂਥ 6 ਤੋਂ ਲੈ ਕੇ 8
ਵੀ ਗਰਮੀ ਨਾ ਲੱਗੇ।
ਹਾਂ,
ਇੰਚ ਦੇ ਵਿੱਚ ਵਿੱਚ ਅਪਰੋਕਸੀਮੇਟਲੀ ਰਹਿੰਦੀ ਹੈ ਐਵਰੇਜ।
ਹਾਂ, ਦੂਜੀ ਗੱਲ ਸਰ, ਅਸੀਂ ਕਦੇ ਇਹਨਾਂ ਨੂੰ ਏਸੀ 'ਚ ਨਹੀਂ ਰੱਖਿਆ।
ਓਕੇ।
ਸਿੰਪਲ ਪੱਖਾ ਲਗਾਇਆ ਹੋਇਆ ਰੂਮ ਤੇ, ਰੂਮ ਦੇ ਅੰਦਰ ਰਹਿੰਦੇ ਆ
ਅਡੈਪਟ
ਮਤਲਬ ਆਪਣਾ
ਪੱਖੇ 'ਚ,
ਕਰ ਜਾਂਦੇ ਨੇ,
ਕਿੰਨਾ, ਮਤਲਬ ਇੱਧਰਲੇ ਵੈਦਰ ਨੂੰ ਐਕਸੈਪਟ
ਅਡੈਪਟ ਕਰ ਜਾਂਦੇ ਆ। ਹਾਂਜੀ।
ਅਡੈਪਟ ਕਰ ਜਾਂਦੇ, ਅਡੈਪਟ ਕਰ।
ਕਰਦੇ ਨੇ ਇਹ?
ਸਰਦੀਆਂ ਦੇ ਵਿੱਚ ਤਾਂ ਬਿਲਕੁਲ ਜਿਵੇਂ ਫਾਰਮ 'ਚ ਬਾਹਰ ਖੁੱਲ੍ਹੇ ਹੀ ਹੁੰਦੇ ਆ, ਤਰੇਲ ਪੈਂਦੀ ਆ, ਕੁਛ ਨਹੀਂ, ਇਹਨਾਂ ਨੇ ਬੈਠਣਾ ਵੀ ਥੱਲੇ ਹੀ ਆ।
ਠੀਕ ਹੈ। ਅੱਛਾ, ਬੰਨ੍ਹਦੇ ਨਹੀਂ ਉੱਥੇ, ਓਪਨ ਹੀ?
ਹਾਂਜੀ, ਨਹੀਂ, ਓਪਨ।
ਠੀਕ ਹੈ,
ਰਾਤ ਨੂੰ ਓਪਨ, ਦਿਨੇ ਇਹਨਾਂ ਦਾ ਕਮਰਾ ਬਣਾਇਆ ਹੋਇਆ, ਕਮਰੇ ਦੇ ਅੰਦਰ ਕਰਦੀ।
ਉਹ ਅੰਦਰ ਰਹਿੰਦੇ ਆ।
ਹਾਂਜੀ, ਦਿਨੇ ਗਰਮੀ ਹੁੰਦੀ ਆ।
ਠੀਕ ਹੈ, ਗਾਰਡ ਵਧੀਆ ਕਰਦੇ ਆ,
ਬਹੁਤ ਵਧੀਆ ਜੀ।
ਬਹੁਤ ਅੱਛਾ।
ਵਧੀਆ ਗੱਲਬਾਤ ਹੈ। ਤੇ ਇਹਦੀ ਪੱਪ ਦੀ ਕੀ ਪ੍ਰਾਈਸ ਤੁਸੀਂ ਦੇ ਰਹੇ ਹੋਗੇ?
ਇਹਦਾ ਸਰ 20,000 ਕਰ ਰਹੇ ਸੀ ਪੰਪ ਦਾ ਜੀ।
ਤੁਸੀਂ ਘੱਟ ਦੇ ਰਹੇ ਹੋ, ਕੀ ਗੱਲ, ਤੁਸੀਂ ਲਾਏ ਇੰਨੇ ਮਹਿੰਗੇ ਆ,
ਉਰੇ ਸਰ ਆਪਣੇ ਇੱਧਰ ਹੈ ਨਹੀਂ ਹਲੇ ਬਰੀਡ।
ਇਹਦੀ ਡਿਮਾਂਡ ਘੱਟ ਹੈ?
ਅਸੀਂ ਐਕਚੁਅਲੀ ਦੂਸਰਾ ਸ਼ੋਅ ਹੈ ਜਿੱਥੇ ਅਸੀਂ ਲੈ ਕੇ ਆਏ ਆ, ਤਾਂ ਵੀ ਥੋੜਾ ਡੌਗਸ ਲਈ ਅਗਰੈਸਿਵ ਆ।
ਮੈਂ ਤਾਂ ਖੁਦ ਤੁਹਾਨੂੰ ਪਹਿਲਾਂ ਕਿਹਾ ਵੀ ਦੇਖੋ, ਮੈਂ ਪਹਿਲਾਂ ਇਦਾਂ ਦਾ ਡੌਗ ਨਹੀਂ ਦੇਖਿਆ।
ਪਹਿਲਾਂ ਅਸੀਂ ਕਿਤੇ ਸ਼ੋਅ ਨਹੀਂ ਲੈ ਕੇ ਗਏ। ਹਾਂਜੀ, ਈਵਨ ਇਹ ਦੇਖਿਆ ਹੀ ਕਿਸੇ ਨੇ ਨਹੀਂ ਡੌਗ, ਇਹ
ਬਿਲਕੁਲ।
ਹਾਂ
ਬਹੁਤ ਰੇਅਰ ਹੈ ਜੀ। ਜਿੱਥੇ ਹੁਣ ਅਸੀਂ ਇਹਦੀ ਟ੍ਰਿਮਿੰਗ ਵਗੈਰਾ ਕਰਾਉਣ ਲੈ ਕੇ ਜਾਂਦੇ ਹਾਂ ਲੁਧਿਆਣੇ, ਉੱਥੇ ਵੀ ਜਿੰਨੇ ਆਏ ਹੁੰਦੇ ਆ ਓਨਰ, ਕਿਸੇ ਨੇ ਨਹੀਂ ਦੇਖਿਆ ਹੋਇਆ।
ਇਹ ਮੈਂ ਆਪਣੀ ਲਾਈਫ ਦੇ ਵਿੱਚ ਸੈਕੰਡ ਡੌਗ ਜਿਹੜਾ ਦੇਖ ਰਿਹਾ।
ਓਕੇ, ਨੋ।
ਇੱਕ ਮੈਂ ਫੀਮੇਲ ਦੇਖੀ ਸੀ, ਮਤਲਬ ਮੇਰੇ ਪਿੰਡ ਆਪਣੇ
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਰਿਲੇਟਿਵ ਨੇ, ਉਹਨਾਂ ਦੇ ਕੋਲ ਹੀ ਸੀ, ਤੇ ਉਹਦੇ ਵਿੱਚ ਵਾਈਟ ਸਪੌਟ, ਜੈਡ ਬਲੈਕ, ਬਾਕੀ
ਅੱਛਾ ਜੀ।
ਹਾਂ,
ਐਦਾਂ ਦੇ ਸੀ, ਬਾਕੀ ਆ ਸੇਮ।
ਇੱਕ ਸਰ ਸੈਕੰਡ ਚੀਜ਼ ਹੋਰ ਵੀ ਹੈ।
ਹਾਂਜੀ,
ਇਹ ਸਰ ਮੇਨਲੀ ਡੌਗ ਸਰ ਜ਼ਿਆਦਾਤਰ ਮਿਲਦੇ ਨੇ ਆਪਾਂ ਨੂੰ ਲਦਾਖ ਸਾਈਡ ਤੇ, ਮੇਨਲੀ ਜਿਹੜੀ ਇਹ ਬਰੀਡ ਹੈਗੀ ਹੈ।
ਓਕੇ, ਕੂਲ ਵੈਦਰ ਦੇ ਵਿੱਚ
ਯੈਸ, ਸੈਕੰਡ ਨੰਬਰ ਦੇ ਉੱਪਰ ਜਿਹੜੇ ਪਹਾੜੀ ਉਧਰ ਵੈਦਰ 'ਚ ਰਹਿੰਦੇ ਨੇ, ਉਹਨਾਂ ਦੀ ਮਤਲਬ ਹਾਈਟ ਇੰਨੀ ਜ਼ਿਆਦਾ ਫਿਰ ਵੀ ਨਹੀਂ ਗਰੋ ਕਰਦੀ।
ਥੋੜੇ ਜਿਹੇ ਘੱਟ ਹੁੰਦੇ ਆ ਇਹਨਾਂ ਨਾਲੋਂ,
ਇਹ ਥੋੜੀ ਜਿਹੀ ਇਸ ਤੋਂ ਹਾਈਟ ਹਲਕੀ ਜਿਹੀ ਘੱਟ ਰਹਿੰਦੀ ਹੁੰਦੀ ਹੈ,
ਕਿਉਂਕਿ ਫੀਮੇਲ ਦੀ ਥੋੜੀ ਜਿਹੀ ਘੱਟ
ਘੱਟ ਰਹਿੰਦੀ ਆ।
ਖਾਸ ਕਰ ਫੀਮੇਲ ਦੀ।
ਆ।
ਹੁਣ ਜਿਵੇਂ ਮੇਲ ਡੌਗ ਹੈ, ਇਹ ਇੱਧਰ ਆਪਣੇ ਨਾਰਦਰਨ ਐਨਵਾਇਰਮੈਂਟ ਦੇ ਵਿੱਚ ਆ ਕੇ ਇਹਨੇ ਆਪਣੀ ਹੈਲਥ ਬਹੁਤ ਜ਼ਿਆਦਾ ਅੱਛੀ ਗੇਨ ਕਰ ਲਈ।
ਇਹ ਥੋੜਾ ਜਿਹਾ ਜ਼ਿਆਦਾ ਗਰੋ ਕੀਤਾ।
ਇਹਦੀ ਹੈੱਡ ਕੁਆਲਿਟੀ ਬਹੁਤ ਜ਼ਿਆਦਾ ਬ੍ਰੌਡ ਹੋ ਚੁੱਕੀ
ਕਰੀਓ ਉਹਨੂੰ ਥੋੜਾ ਫਰੰਟ। ਹਾਂ।
ਹੋਗੀ।
ਤੇ
ਓਕੇ, ਨੋ, ਇਧਰ ਆ, ਇਧਰ ਆ, ਇੱਥੇ ਬੈਠ, ਸਿਟ।
ਆ ਜਾ।
ਓਕੇ, ਨੋ।
ਮਤਲਬ ਉਹਨੂੰ ਆਪਾਂ ਕਹਿ ਦਈਏ ਜੇ ਆਪਾਂ ਨਾਰਮਲ ਘਰ ਦੇ ਵਿੱਚ ਰੱਖ ਸਕਦੇ ਹਾਂ ਇਹਨੂੰ।
ਹਾਂਜੀ।
ਯੈਸ,
ਵੈਦਰ ਦਾ ਕਿੰਨਾ ਕੁ ਬੈਡ ਇਫੈਕਟ ਪੈਂਦਾ ਇੱਧਰਲੇ ਦਾ? ਜਿਵੇਂ ਤੁਸੀਂ ਕਹਿੰਦੇ ਤਿੱਬਤ ਦਾ, ਮਤਲਬ ਠੰਡੇ ਇਲਾਕੇ ਦਾ ਇਹ ਬਰੀਡ ਹੈ।
ਹਾਂਜੀ। ਨੋ ਨੋ ਨੋ, ਵੈਦਰ ਦਾ ਹੈ ਸਰ, ਇੱਕ ਵਾਰੀ ਜਿਵੇਂ ਮਾਰਚ ਵਗੈਰਾ ਵਿੱਚ ਇਹਦੀ ਟ੍ਰਿਮਿੰਗ ਤਾਂ ਕਰਨੀ ਪੈਣੀ ਹੈ, ਕਿਉਂਕਿ ਜਿੰਨੇ ਆ ਹੇਅਰਸ ਆ ਉਹਦੇ ਨਾਲ ਫਿਰ ਤੁਸੀਂ ਏਸੀ 'ਚ ਰੱਖੋਗੇ ਤਾਂ ਫਿਰ ਇਹਦੀ ਹੈਲਥ ਤੇ ਜ਼ਿਆਦਾ ਇਫੈਕਟ ਗਲਤ ਪੈਣਾ।
ਓਕੇ। ਹਾਂ, ਏਸੀ ਨਾਲ ਸਕਿਨ ਵੀ ਖਰਾਬ ਹੁੰਦੀ ਹੈ।
ਏਸੀ ਨਾਲ ਸਕਿਨ ਤਾਂ ਨਹੀਂ ਪਤਾ ਸਰ, ਏਸੀ ਨਾਲ ਇਹਨਾਂ ਦਾ ਕੀ ਆ, ਮੁੜ ਕੇ ਅਡੈਪਟ ਨਹੀਂ ਕਰ ਪਾਉਂਦੇ, ਗਰਮੀ ਬਿਲਕੁਲ ਨਹੀਂ ਬਰਦਾਸ਼ਤ ਕਰਦੇ।
ਜ਼ਿਆਦਾ ਸੋਹਲ ਹੋ ਜਾਂਦੇ ਆ।
ਹਾਂਜੀ, ਸੋਹਲ ਹੋ ਜਾਂਦੇ ਆ। ਹੁਣ ਅਸੀਂ ਬਿਲਕੁਲ ਇਹਨਾਂ ਨੂੰ ਫਾਰਮ ਵਾਲੇ ਮਾਹੌਲ 'ਚ ਰੱਖਿਆ ਹੋਇਆ, ਰਫ ਟਫ ਰੱਖਿਆ ਹੋਇਆ,
ਰਫ ਐਂਡ ਟਫ ਰੱਖਿਆ ਹੋਇਆ ਸੀ।
ਠੀਕ ਹੈ।
ਕੋਈ ਦਿੱਕਤ ਨਹੀਂ, ਕੋਈ ਇਸ਼ੂ ਨਹੀਂ।
ਹੁਣ ਇਹ ਮੰਨ ਲਓ ਇੱਧਰ ਰਲ ਮਿਲ ਕੇ ਚੱਲ ਰਹੀ ਹੈ।
ਯੈਸ,
ਹਾਂਜੀ।
ਠੀਕ ਹੈ।
ਹੁਣ ਜਿਹੜੇ ਅੱਗੇ ਦੇ ਬੱਚੇ ਵੀ ਹੈ, ਅਗਲੀ ਜਿਹੜੇ ਬੱਚੇ ਵੀ ਆਏ ਨੇ, ਉਹ ਵੀ ਇਸ ਐਨਵਾਇਰਮੈਂਟ ਨੂੰ ਪਹਿਲਾਂ ਤੋਂ ਹੀ ਅਡੈਪਟ ਕਰਕੇ ਚੱਲ ਰਹੇ।
ਹਾਂਜੀ।
ਕਰਕੇ ਚੱਲ ਰਹੇ ਆ।
ਓਕੇ। ਤੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤੁਹਾਡੇ ਨਾਲ ਸੰਪਰਕ ਕਰਨ ਦੀ, ਕੋਈ ਪੱਪ ਤੁਹਾਡੇ ਕੋਲੋਂ ਪਰਚੇਜ ਕਰਨਾ ਹੋਵੇ ਤਾਂ ਤੁਸੀਂ ਆਪਣਾ ਕੰਟੈਕਟ ਨੰਬਰ ਦੇ ਦਿਓ।
ਹਾਂਜੀ। ਹਾਂਜੀ। ਹਾਂਜੀ, 9988569889।
ਤੇ ਰਿਪੀਟ ਕਰ ਦਿਓ।
9988569889।
ਤੁਹਾਡਾ ਸ਼ੁਭ ਨਾਮ ਦੱਸ ਦਿਓ ਤੇ ਲੋਕੇਸ਼ਨ ਖਾਸ।
ਪ੍ਰਭਦੀਪ ਸਿੰਘ ਰੰਧਾਵਾ, ਮਾਛੀਵਾੜਾ ਸਾਹਿਬ। ਹਾਂਜੀ।
ਲਓ ਜੀ ਮਿੱਤਰੋ, ਬਰੀਡ ਤੁਹਾਨੂੰ ਦਿਖਾਤੀ ਹੈ, ਡੌਗ ਤੁਸੀਂ ਦੇਖ ਲਿਆ, ਵੀਰ ਨਾਲ ਗੱਲਬਾਤ ਵੀ ਕੀਤੀ ਹੈ। ਕੋਈ ਸਾਡੇ ਤੋਂ ਨਹੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਹੋਈ, ਉਹ ਤੁਸੀਂ ਇਹਨਾਂ ਦੇ ਮੋਬਾਈਲ ਨੰਬਰ ਤੋਂ ਕਾਲ ਕਰਕੇ ਜਾਣਕਾਰੀ ਵੀ ਲੈ ਸਕਦੇ ਹੋ। ਕਿਸੇ ਨੂੰ ਪੰਪ ਦੀ ਜ਼ਰੂਰਤ ਹੈ ਤੇ ਇਹਨਾਂ ਕੋਲੋਂ ਤੁਸੀਂ ਪੰਪ ਵੀ ਪਰਚੇਜ ਕਰ ਸਕਦੇ ਹੋ। ਤੇ ਜਾਣਕਾਰੀ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਐਦਾਂ ਦੀ ਬਰੀਡ ਤੁਹਾਨੂੰ ਹੋਰ ਵੀ ਲੈ ਕੇ ਆਵਾਂਗੇ ਨੈਕਸਟ ਟਾਈਮ ਦੇ ਵਿੱਚ, ਤੇ ਉਹਦੇ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਵੀਰ।
ਧੰਨਵਾਦ।